ਅੰਮ੍ਰਿਤਸਰ ਦੇ ਆਦਰਸ਼ ਨਗਰ ਇਸਲਾਮਾਬਾਦ ਇਲਾਕੇ ਵਿੱਚ ਦੇਰ ਰਾਤ ਹੋ ਰਹੇ ਜਾਗਰਣ ਦੌਰਾਨ ਉਸ ਸਮੇਂ ਅਫਰਾ ਤਫਰੀ ਮਚ ਗਈ, ਜਦੋਂ ਆਪਸੀ ਝਗੜੇ ਵਿਚਕਾਰ ਅਚਾਨਕ ਫਾਇਰਿੰਗ ਹੋ ਗਈ। ਇਸ ਘਟਨਾ ਵਿੱਚ ਇੱਕ ਨੌਜਵਾਨ ਨੂੰ ਗੋਲੀ ਲੱਗੀ, ਜਿਸ ਕਾਰਨ ਉਹ ਗੰਭੀਰ ਤੌਰ ਤੇ ਜ਼ਖਮੀ ਹੋਇਆ। ਜ਼ਖਮੀ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਅਤੇ ਉਹ ਆਈਸੀਯੂ ਵਿੱਚ ਇਲਾਜ ਅਧੀਨ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਏਸੀਪੀ ਜਸਪਾਲ ਸਿੰਘ ਨੇ ਦੱਸਿਆ ਕਿ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੱਲ ਇਹ ਹੋਈ ਕਿ ਸਾਡੇ ਮਤਲਬ ਗਲੀ ਦੇ ਪਿਛਲੇ ਪਾਸੇ ਜਾਗਰਣ ਚੱਲ ਰਿਹਾ ਸੀ ਤੇ ਮੇਰੇ ਦੇਵਰ ਦਾ ਫਰੈਂਡ ਹੀ ਸੀਗਾ ਜਿਹਨੇ ਜਾਗਰਣ ਰੱਖਿਆ ਸੀ। ਉਹਨੇ ਉਹਨੂੰ ਬੁਲਾਇਆ ਸੀਗਾ ਕਿ ਤੂੰ ਜਾਗਰਣ ਤੇ ਆ ਜੀ। ਉਹ ਜਾਗਰਣ ਤੇ 9:30 ਵਜੇ ਆਇਆ ਵਾ ਤੇ ਉੱਥੇ ਉਹਨੇ ਬੜਾ ਸੋਹਣਾ ਖਾਣਾ ਖੁਣਾ ਖਾਧਾ ਆ ਤੇ ਉਸ ਤੋਂ ਬਾਅਦ ਉੱਥੇ ਇੱਕ ਕੋਈ ਬਜ਼ੁਰਗ ਜਿਹਾ ਸੀਗਾ ਤੇ ਉਹਨੂੰ ਕਿਸੇ ਨੇ ਮਾਰਿਆ ਤੇ ਉਹਨੇ ਉਹਨੂੰ ਛੁਡਾਇਆ ਵੀ ਤੂੰ ਉਹ ਬਜ਼ੁਰਗ ਹੈਗਾ, ਤੂੰ ਕਾਹਨੂੰ ਉਹਨੂੰ ਮਾਰ ਰਿਹਾ ਵਾ, ਹਨਾ। ਤੇ ਇੱਕ ਲੜਕਾ ਆਇਆ, ਪਤਾ ਨਹੀਂ ਮਤਲਬ ਹੈ ਮੁਹੱਲੇ ਦਾ ਮੁੰਡਾ ਸੀਗਾ, ਤੇ ਉਹਨੇ ਆ ਕੇ ਉਸੇ ਟਾਈਮ ਮਤਲਬ ਕਿ ਲੱਤ ਤੇ ਸ਼ੂਟ ਕਰਤਾ। ਉਹਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੀ ਲੱਤ ਤੇ ਵੱਜਾ ਗਈ ਆ।
ਮਹੱਲੇ ਦਾ ਨਹੀਂ ਸੀ ਗੁੜੀਆ
ਹਾਂ, ਤੇ ਉਹਦੇ ਕਰਕੇ ਫਿਰ ਉਹਦੇ ਮਤਲਬ ਕਿ ਲੱਤ 'ਚ ਗੋਲੀ ਲੱਗ ਗਈ।
ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ ਦੀ ਹੁਣ?
ਕੰਡੀਸ਼ਨ ਤੇ ਡਾਕਟਰ ਸਾਹਿਬ ਨੇ ਤੇ ਸੀਰੀਅਸ ਹੀ ਦੱਸੀ ਹਾਲੇ, ਤੇ ਆਪਰੇਟ ਹੋ ਗਿਆ ਹੈ ਤੇ ਬਾਕੀ ਆਈਸੀਯੂ ਵਿੱਚ ਹੈਗਾ ਵਾ ਤੇ ਆਈਸੀਯੂ ਵਿੱਚ ਕਿਸੇ ਨੂੰ ਜਾਣ ਨਹੀਂ ਦੇ ਰਹੇ ਤੇ ਬਾਕੀ ਸਾਨੂੰ ਹਾਲੇ ਇੰਨਾ ਕੰਡੀਸ਼ਨ ਦਾ ਪਤਾ ਨਹੀਂ।
ਕੀ ਨਾਮ ਜੇ ਜਿਨ੍ਹਾਂ ਦੇ ਗੋਲੀ ਵੱਜੀ ਹੈ?
ਉਹਦਾ ਨਾਮ ਵਿਕਰਮ ਸ਼ਰਮਾ।
ਤੁਹਾਡੇ ਕੀ ਲੱਗਦੇ?
ਮੇਰਾ ਦੇਵਰ ਹੈ।
ਠੀਕ ਹੈ, ਕਿੰਨੀ ਉਮਰ ਦੇ?
ਉਹਦੀ 39 ਸਾਲ ਦਾ, 39 ਸਾਲ ਦਾ। ਹਾਂਜੀ, ਉਹ ਮੈਰਿਡ ਹੈ।
ਠੀਕ ਹੈ, ਤੇ ਹੁਣ ਪੁਲਿਸ ਨੂੰ ਇਸ ਦੇ ਬਾਰੇ ਕੰਪਲੇਂਟ ਕੀਤੀ?
ਹਾਂਜੀ, ਅਸੀਂ ਪੁਲਿਸ ਨੂੰ ਰਾਤੀ ਕੰਪਲੇਂਟ ਕਰਤੀ ਸੀ।
ਰਾਤ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਗਰਾਤੇ ਦੇ ਵਿੱਚ ਦੋ ਪਾਰਟੀਆਂ ਦਾ ਆਪਸ ਝਗੜਾ ਹੋਇਆ ਤੇ ਇੱਕ ਉੱਥੇ ਫਾਇਰ ਵੀ ਹੋਇਆ ਹੈ। ਤੇ ਉਹ ਜਦੋਂ ਵੈਰੀਫਾਈ ਕੀਤਾ ਤਾਂ ਪਤਾ ਲੱਗਿਆ ਕਿ ਵਿਕਰਮ ਸ਼ਰਮਾ ਨਾਂ ਦਾ ਵਿਅਕਤੀ ਹੈ, ਉਹਦਾ ਕਿਸੇ ਵਿਅਕਤੀ ਦੇ ਨਾਲ ਜਗਰਾਤੇ 'ਚ ਰਸਤੇ ਤੋਂ ਦੇਣ ਤੋਂ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਉਹਦੇ ਉੱਪਰ ਜਿਹੜੀ ਆ ਉਹ ਦੂਜੇ ਵਿਅਕਤੀ ਨੇ ਗੋਲੀ ਚਲਾ ਦਿੱਤੀ ਗਈ ਤੇ ਗੋਲੀ ਚਲਾ ਕੇ ਤੋਂ ਉੱਥੋਂ ਫਰਾਰ ਹੋ ਗਿਆ ਤੇ ਉਹਨੂੰ ਜ਼ਖਮੀ ਨੂੰ ਜਿਹੜਾ ਅਮਰਦੀਪ ਹਸਪਤਾਲ ਦਾਖਲ ਕੀਤਾ, ਉਹਦੇ ਪੱਟ ਤੇ ਗੋਲੀ ਵੱਜੀ ਹੈ ਤੇ ਜਲਦੀ ਜਿਹੜਾ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊ।